ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਂ ਅਕਤੂਬਰ ਦੋ ਹਜ਼ਾਰ ਪੱਚੀ, ਸਵੇਰ ਦਾ ਸਮਾਂ ਜਿਹੜਾ ਉਹ ਸਾਢੇ ਸੱਤ ਵੱਜ ਚੁੱਕੇ ਆ। ਮੈਂ ਆਪਦੇ ਭਾਈਚਾਰੇ ਨੂੰ, ਸਮੁੱਚੇ ਭਾਈਚਾਰੇ ਨੂੰ ਹਰੀਕੇ ਹੈਡ ਦੀ ਤਾਜ਼ਾ ਸਥਿਤੀ ਜਿਹੜੀ ਉਹ ਦੱਸਣੀ ਚਾਹੁੰਦਾ ਕਿ ਅੱਜ ਜਿਹੜੀ ਪਾਣੀ ਦੀ ਆਮਦ ਆ, ਉਹ ਸੱਤਰ ਹਜ਼ਾਰ ਛੇ ਸੌ ਤੇ ਸੱਠ ਕਿਊਸਕ ਪਾਣੀ ਜਿਹੜਾ ਉਹ ਪਹੁੰਚ ਰਿਹਾ ਹੈ ਹਰੀਕੇ ਵਾਲੇ ਹੈਡ ਤੇ, ਔਰ ਜਿਹੜਾ ਡਾਊਨ ਕੀਤਾ ਜਾ ਰਿਹਾ ਹੈ ਉਹ ਸੱਠ ਹਜ਼ਾਰ ਛੇ ਸੌ ਤੇ ਅਠਾਸੀ ਕਿਊਸਕ ਪਾਣੀ ਜਿਹੜਾ ਉਹ ਡਾਊਨ ਕੀਤਾ ਜਾ ਰਿਹਾ ਹੈ। ਚੌਵੀਆਂ ਘੰਟਿਆਂ 'ਚ ਕੋਈ ਦਸ ਪੰਦਰਾਂ ਹਜ਼ਾਰ ਘਟ ਗਿਆ ਪਾਣੀ। ਮੈਂ ਦੱਸਣਾ ਚਾਹੁੰਦਾ ਆਪਦੇ ਭਾਈਚਾਰੇ ਸਮੁੱਚੇ ਨੂੰ ਕਿ ਇਹ ਜਿਹੜਾ ਪਾਣੀ ਸੀ, ਇਹ ਬਾਰਿਸ਼ਾਂ ਦੀ ਵਜ੍ਹਾ ਕਰਕੇ ਨਹੀਂ ਸੀ, ਇਹ ਡੈਮਾਂ ਤੋਂ ਛੱਡਿਆ ਸੀ, ਔਰ ਜਿੰਨੇ ਕੁ ਦਿਨ ਆਉਣ ਤੇ ਲੱਗੇ ਆ, ਉਹ ਦੋ ਤਿੰਨਾਂ ਦਿਨਾਂ ਦੇ ਵਿੱਚ ਤਕਰੀਬਨ ਤਕਰੀਬਨ ਇਹ ਪੰਜ ਚਾਰ ਹਜ਼ਾਰ ਕਿਊਸਕ ਉੱਤੇ ਆ ਜਾਏਗਾ। ਸੋ ਇੰਨੀਆਂ ਬੇਨਤੀਆਂ ਕਰਦਾ, ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਚੜ੍ਹਦੀ ਕਲਾ। ਹਰੀਕੇ ਵਾਲੇ ਹੈਡ ਤੋਂ ਸਮੁੱਚੇ ਭਾਈਚਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।